ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਖਾਣ ਪੀਣ ਇੰਨਾ ਮਿਲਾਵਟੀ ਹੋ ਗਿਆ, ਤੁਸੀਂ ਦੇਖ ਹੀ ਲਿਆ ਹੋਣਾ, ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਵਾ ਅਤੇ ਮਠਿਆਈਆਂ ਤੁਸੀਂ ਖਾਧੀਆਂ ਹੋਣੀਆਂ ਵਾ ਸਾਰਿਆਂ ਨੇ। ਬਾਜ਼ਾਰ ਦੇ ਤਲੇ ਵੇ ਪਕੌੜੇ ਖਾਧੇ ਹੋਣੇ ਆ, ਪਨੀਰ ਵਾਲੇ ਪਕੌੜੇ ਖਾਧੇ ਹੋਣੇ ਆ ਅਤੇ ਖੋਏ ਵਾਲੀਆਂ ਬਰਫੀਆਂ, ਗਾਜਰ ਪਾਕ ਅਤੇ ਹੋਰ ਵੀ ਕਈ ਤਰ੍ਹਾਂ ਦਾ ਨਿੱਕ ਸੁੱਕ ਜਿਹੜਾ ਬਣਾਉਂਦੇ ਆ ਅਤੇ ਖਾਧੇ ਵੀ ਹੋਣਗੇ। ਅਤੇ ਜਿਹੜੇ ਬੰਦੇ ਇਹ ਚੀਜ਼ਾਂ ਨਾਲ ਬਣਵਾਉਂਦੇ ਆ, ਕੋਲੇ ਖੜ੍ਹ ਕੇ ਜਾਂ ਲੇਬਰ ਦਾ ਕੰਮ ਕਰਦੇ ਆ ਕੋਲੇ, ਅਤੇ ਉਹਨਾਂ ਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਕੀ ਪੈਂਦਾ ਵਾ, ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਕੇ ਜਿਹੜੀ ਹਜ਼ਾਰਾਂ ਟਨ ਮਠਿਆਈ ਆ ਉਹ ਬਣਾਈ ਜਾਂਦੀ ਆ। ਅਤੇ ਅੱਜ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਕਾਰਨ ਸਭ ਨੂੰ ਪਤਾ ਵੀ ਕਿੱਥੇ ਕਿੱਥੇ ਛਾਪੇ ਪਏ ਆ ਅਤੇ ਕਿੱਥੇ ਕਿੱਥੇ ਨਹੀਂ ਪਏ, ਅਤੇ ਕਿੰਨੀ ਮਠਿਆਈ ਆ ਜਿਹੜੀ ਜ਼ਬਤ ਹੋਈ ਆ ਅਤੇ ਕਿੰਨੀ ਡੁਪਲੀਕੇਟ ਆ ਜਿਹੜੀ ਲੋਕਾਂ ਦੇ ਸਰੀਰਾਂ ਦੇ ਵਿੱਚ ਚਲੀ ਗਈ। ਹੁਣ ਜਿੰਨਾ ਮਰਜ਼ੀ ਕੋਈ ਬੰਦਾ ਆਪਦੇ ਆਪ ਨੂੰ ਕਹਿ ਲਵੇ ਵੀ ਮੈਂ ਬਹੁਤ ਜਾਣਕਾਰ ਹਾਂ, ਅਵੇਅਰਨੈਸ ਆ ਮੈਨੂੰ ਵੀ ਇਹ ਡੁਪਲੀਕੇਟ ਚੀਜ਼ਾਂ ਵੀ ਆਪਾਂ ਨਹੀਂ ਖਾਣੀਆਂ, ਨਹੀਂ ਪੀਣੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਬਾਜ਼ਾਰ ਦੀ ਚਕਾਚੌਂਧ ਦੇ ਵਿੱਚ ਆ ਹੀ ਜਾਂਦਾ ਵਾ। ਕੁਛ ਬੱਚੇ ਜਿੱਦ ਕਰਨ ਲੱਗ ਜਾਂਦੇ ਆ, ਕੁਛ ਘਰ ਦੇ ਹੋ ਜਾਂਦੇ ਆ ਹਾਲਾਤ ਇਹੋ ਜਿਹੇ ਵੀ ਦਿਨ ਤਿਉਹਾਰ 'ਤੇ ਬੰਦਾ ਕੁਛ ਨਾ ਕੁਛ ਬਾਜ਼ਾਰ ਦਾ ਬਣਿਆ ਪਿਆ ਘਰੇ ਲੈ ਹੀ ਆਉਂਦਾ ਵਾ। ਅਤੇ ਜਦੋਂ ਆਪਾਂ ਖਾ ਲੈਂਦੇ ਹਾਂ, ਵਰਤ ਲੈਂਦੇ ਹਾਂ, ਤਾਂ ਉਹਦੇ ਨਤੀਜੇ ਆ ਜਿਹੜੇ ਉਹ ਸਰੀਰ ਨੂੰ ਜ਼ਰੂਰ ਭੁਗਤਣੇ ਪੈਂਦੇ ਆ। ਅਤੇ ਇਹਦੇ ਵਿੱਚ ਕੀ ਹੁੰਦਾ ਵਾ, ਜ਼ਿਆਦਾਤਰ ਲੀਵਰ ਦੀ ਪ੍ਰੋਬਲਮ ਆਉਂਦੀ ਆ ਜਦੋਂ ਆਪਾਂ ਕੋਈ ਜ਼ਿਆਦਾ ਕੈਮੀਕਲ ਵਾਲਾ ਜਾਂ ਕੋਈ ਜ਼ਿਆਦਾ ਮਿਲਾਵਟ ਵਾਲਾ ਸਮਾਨ ਖਾਂਦੇ ਹਾਂ, ਜਿਹੜਾ ਆਪਣਾ ਸਰੀਰ ਡਾਈਜੈਸਟ ਨਹੀਂ ਕਰ ਪਾਉਂਦਾ। ਲੀਵਰ ਇੱਕ ਕੁਦਰਤ ਦੀ ਅਜਿਹੀ ਦਾਤ ਆ ਵੀ ਜਿਹੜੇ ਨੇ ਸਾਰੀਆਂ ਚੀਜ਼ਾਂ ਨੂੰ ਕਰਨਾ ਹੁੰਦਾ ਐਡਜਸਟ, ਪਰ ਉਹ ਵੀ ਕਿੰਨਾ ਕੁ ਕਰੂਗਾ। ਕਿਤੇ ਨਾ ਕਿਤੇ ਜਾ ਕੇ ਲੀਵਰ ਵੀ ਥੱਕ ਜਾਂਦਾ ਵਾ, ਹੰਭ ਜਾਂਦਾ, ਹਾਰ ਜਾਂਦਾ ਵਾ ਅਤੇ ਫਿਰ ਉਹ ਵੀ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ। ਆਪਾਂ ਅਕਸਰ ਕਹਿੰਦੇ ਹੁੰਦੇ ਆ ਵੀ ਅੱਸੀ ਪਰਸੈਂਟ ਪੰਜਾਬੀਆਂ ਦੇ ਲੀਵਰ ਆ ਜਿਹੜੇ ਉਹ ਖਰਾਬ ਹੋ ਚੁੱਕੇ ਆ। ਕੋਈ ਵੀ ਵੀਰ ਜੇ ਕੋਈ ਕਹਿੰਦਾ ਵੀ ਮੇਰਾ ਲੀਵਰ ਬਿਲਕੁਲ ਸਹੀ ਆ, ਆਪਦਾ ਟੈਸਟ ਕਰਾ ਕੇ ਦੇਖ ਲਓ ਓ ਟੀ ਪੀ ਟੀ ਦਾ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਤੁਹਾਡਾ ਲੀਵਰ ਤੰਦਰੁਸਤ ਆ।
ਠੀਕ ਆ। ਤੇ ਸੋ ਆਪਾਂ ਕੁਝ ਦੇਸੀ ਤਰੀਕੇ, ਕੁਝ ਆਯੁਰਵੈਦਿਕ ਤਰੀਕੇ ਦੱਸਦੇ ਰਹਿੰਦੇ ਆ ਵੀ ਜਿਨ੍ਹਾਂ ਦੇ ਨਾਲ ਤੁਸੀਂ ਆਪਦੇ ਸਰੀਰ ਦੀ ਜਿਹੜੀ ਸੰਭਾਲ ਆ ਉਹ ਘਰੇ ਬੈਠੇ ਵੀ ਕਰ ਸਕਦੇ ਹੋ। ਜਿਵੇਂ ਕਿ ਆਪਾਂ ਕੱਲ੍ਹ ਪਰਸੋਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਦੱਸਿਆ ਸੀ ਵੀ ਹੁਣ ਠੰਡ ਦਾ ਮੌਸਮ ਆ ਚੱਲਿਆ ਵਾ ਤੇ ਤੁਸੀਂ ਧਨੀਆ ਤੇ ਦਾਲਚੀਨੀ ਵਾਲਾ ਫਾਰਮੂਲਾ ਵਰਤਣਾ ਵਾ ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ, ਸਿਰਫ ਪੰਜ ਦਿਨ। ਉਹਦੇ ਨਾਲ ਤੁਹਾਡਾ ਸਰੀਰ ਆ ਜਿਹੜਾ ਡੀਟੌਕਸ ਹੋ ਜਾਊਗਾ। ਤੁਹਾਡੇ ਜਿਹੜੇ ਗਲਤ ਚੀਜ਼ਾਂ ਖਾਣ ਦੇ ਨਾਲ ਸਰੀਰ ਦੇ ਵਿੱਚ ਕੁਝ ਗੰਦਗੀ, ਕੁਛ ਰਹਿੰਦ ਖੂੰਹਦ ਰਹਿ ਜਾਂਦੀ ਆ ਜਿਹੜੀ ਅੱਗੇ ਜਾ ਕੇ ਪਰੇਸ਼ਾਨੀ ਦਾ ਕਾਰਨ ਬਣਦੀ ਆ, ਤੇ ਉਹਨੂੰ ਬਾਹਰ ਕੱਢਣਾ ਵੀ ਜ਼ਰੂਰੀ ਹੁੰਦਾ ਵਾ। ਤੇ ਉਹਦੇ ਵਾਸਤੇ ਆਪਾਂ ਇੱਕ ਨੁਕਤਾ ਦੱਸਦੇ ਹੁੰਦੇ ਤੁਹਾਨੂੰ, ਧਨੀਆ ਦਾਲਚੀਨੀ ਦਾ ਪਾਣੀ ਬਣਾ ਕੇ ਪੀਣਾ ਵਾ ਸਵੇਰੇ, ਠੀਕ ਆ। ਉਹ ਜ਼ਰੂਰ ਪੀਓ ਇਹਨਾਂ ਸਿਆਲਾਂ ਦੇ ਦਿਨਾਂ ਦੇ ਵਿੱਚ ਜਿਹੜੇ ਦੋ ਤਿੰਨ ਮਹੀਨੇ ਹੈਗੇ ਆ ਠੰਡ ਦੇ, ਤੇ ਉਹਦੇ ਨਾਲ ਤੁਹਾਡਾ ਸਰੀਰ ਆ ਜਿਹੜਾ ਬਿਲਕੁਲ ਸਾਫ਼ ਰਹੂਗਾ। ਤੇ ਹੋਰ ਵੀ ਆਪਾਂ ਕਈ ਤਰ੍ਹਾਂ ਦੀ ਜਾਣਕਾਰੀ ਜੋ ਵੀ ਆਪਾਂ ਨੂੰ ਵਾਹਿਗੁਰੂ ਨੇ ਦਿੱਤੀ ਆ, ਜੋ ਆਪਾਂ ਆਪਦੇ ਉਸਤਾਦਾਂ ਤੋਂ ਸਿੱਖਿਆ ਵਾ ਦੁਨੀਆਂਦਾਰੀ ਤੇ ਰਹਿ ਕੇ, ਵੀ ਜਿਹਦੇ ਨਾਲ ਸਰੀਰ ਤੁਹਾਡਾ ਤੰਦਰੁਸਤ ਰਹਿ ਸਕਦਾ ਵਾ, ਆਪਾਂ ਦੱਸਦੇ ਰਹਿੰਦੇ ਹਾਂ ਤੁਹਾਨੂੰ। ਜੇ ਕਿਸੇ ਵੀਰ ਦਾ ਫੋਨ ਵੀ ਆਉਂਦਾ ਤਾਂ ਵੀ ਉਹਨਾਂ ਨੂੰ ਜ਼ਰੂਰ ਚੰਗੀ ਸਲਾਹ ਦੇਈਦੀ ਆ। ਤੇ ਕੁਛ ਇਹ ਪ੍ਰੋਡਕਟ ਆ ਜਿਹਦੇ ਵਿੱਚ ਅਨਮੋਲ ਲਾਈਫ ਦੇ ਆਪਾਂ ਵਰਤਦੇ ਹਾਂ, ਆਯੁਰਵੈਦਿਕ ਆ, ਤੇ ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੁੰਦਾ। ਤੇ ਜਿਹੜੀ ਚੀਜ਼ ਵਧੀਆ ਹੁੰਦੀ ਆ ਬਾਜ਼ਾਰ ਦੇ ਵਿੱਚ ਉਹੀ ਟਿਕਦੀ ਆ, ਨਹੀਂ ਤਾਂ ਬਹੁਤ ਤਰ੍ਹਾਂ ਦੀਆਂ ਕੰਪਨੀਆਂ ਆਉਂਦੀਆਂ, ਬਹੁਤ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਆ ਤੇ ਜਿਨ੍ਹਾਂ ਦੇ ਰਿਜ਼ਲਟ ਵੀ ਜਿਹੜੇ ਨਾਮ ਮਾਤਰ ਹੁੰਦੇ ਆ। ਤੇ ਅਨਮੋਲ ਲਾਈਫ ਦੇ ਵਿੱਚ ਆਪਾਂ ਨੂੰ ਕੰਮ ਕਰਦਿਆਂ ਨੂੰ ਲਗਭਗ ਦੋ ਸਾਲ ਦਾ ਸਮਾਂ ਹੋ ਗਿਆ ਵਾ, ਤੇ ਜਿੰਨੇ ਵੀ ਪ੍ਰੋਡਕਟ ਇਹਨਾਂ ਦੇ ਆਪਾਂ ਵਰਤੇ ਆ, ਚਾਹੇ ਉਹ ਭਰਿੰਗਰਾਜ ਦਾ ਤੇਲ ਸੀ, ਚਾਹੇ ਹੁਣ ਨਵਾਂ ਇਹ ਹਰਬਲ ਤੇਲ ਆਇਆ ਵਾ ਵਾਲ ਟੁੱਟਦੇ ਝੜਦਿਆਂ ਤੋਂ, ਚਾਹੇ ਇਹ ਸ਼ੈਂਪੂ ਸੀਗਾ ਆਪਣਾ ਹਰਬਲ ਸ਼ੈਂਪੂ, ਤੇ ਚਾਹੇ ਕੋਈ ਵੀ ਨੋਨੀ ਜੂਸ ਜਾਂ ਬੈਰੀ ਜੂਸ ਸੀਗਾ, ਆਪਾਂ ਸਾਰੇ ਵਰਤੇ ਆ ਤੇ ਤੁਸੀਂ ਰਿਜ਼ਲਟ ਵੀ ਲੈ ਕੇ ਦੇਖੇ ਆ ਤੇ ਬਹੁਤ ਵਧੀਆ ਫਾਇਦਾ ਵੀ ਹੋਇਆ ਲੋਕਾਂ ਦਾ। ਤੇ ਹੁਣ ਆਪਾਂ ਇਹਦੇ ਵਿੱਚ ਲੈ ਕੇ ਆਏ ਆ ਲੀਵਰ ਨੂੰ ਤੰਦਰੁਸਤ ਰੱਖਣ ਵਾਸਤੇ ਸੀਰਪ, ਅਨਮੋਲ ਲਾਈਫ ਦਾ ਹੀ ਐਂਜ਼ਾਈਮ ਸੀਰਪ ਤੇ ਡਾਈਜੈਸਟਿਵ ਸੀਰਪ। ਇਹ 'ਚ ਇੱਦਾਂ ਵਾ ਵੀ ਜਿਨ੍ਹਾਂ ਦਾ ਵੀ ਖਾਣ ਪੀਣ ਖਰਾਬ ਹੋਣ ਦੇ ਕਾਰਨ ਜਿਹੜਾ ਹਾਜ਼ਮਾ ਵਾ, ਮਿਹਦਾ ਕਹਿ ਦਿੰਦੇ ਆ, ਉਹ ਸਹੀ ਕੰਮ ਨਹੀਂ ਕਰਦਾ, ਜਿਹਦੇ ਕਾਰਨ ਕਬਜ਼ ਹੋ ਜਾਂਦੀ ਆ, ਪੇਟ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਵਾ। ਤਾਂ ਜਿਹਦੇ ਕਾਰਨ ਫਿਰ ਜਦੋਂ ਪੇਟ ਖਰਾਬ ਹੋਣਾ ਸ਼ੁਰੂ ਹੋ ਗਿਆ ਤੁਹਾਡਾ, ਕਬਜ਼ ਹੋਣੀ ਸ਼ੁਰੂ ਹੋ ਗਈ ਜਾਂ ਲੂਜ ਮੋਸ਼ਨ ਲੱਗਣੇ ਸ਼ੁਰੂ ਹੋ ਗਏ ਜਾਂ ਦਰਦ ਰਹਿਣ ਲੱਗ ਗਿਆ, ਤਾਂ ਉਹਦਾ ਜਿਹੜਾ ਸਿੱਧਾ ਸਿੱਧਾ ਸੰਬੰਧ ਆ ਉਹ ਲੀਵਰ ਦੇ ਉੱਤੇ ਇਫੈਕਟ ਪੈਣਾ ਹੀ ਪੈਣਾ ਵਾ।
ਜਦੋਂ ਲੀਵਰ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਬਾਕੀ ਸਰੀਰ ਵੀ ਫਿਰ ਹੌਲੀ ਹੌਲੀ ਰੋਗਗ੍ਰਸਤ ਰਹਿਣ ਲੱਗ ਜਾਂਦਾ ਵਾ। ਸੋ ਆਪਦੇ ਜਿਹੜੀ ਇਹ ਸ਼ੁਰੂਆਤੀ ਹੁੰਦੇ ਆ, ਆਪਣੇ ਸ਼ੁਰੂਆਤੀ ਦੌਰ ਆ, ਜਿਹਦੇ 'ਚ ਸਾਰਿਆਂ ਨਾਲੋਂ ਪਹਿਲਾਂ ਪੇਟ ਦੀਆਂ ਬਿਮਾਰੀਆਂ, ਪੇਟ ਦੇ ਵਿੱਚ ਆਪਾਂ ਖਾਣਾ ਖਾਂਦੇ ਹਾਂ, ਸਹੀ ਤਰ੍ਹਾਂ ਨਾਲ ਪਚਦਾ ਨਹੀਂ, ਭੁੱਖ ਨਹੀਂ ਲੱਗਦੀ, ਐਂਜ਼ਾਈਮ ਦੀ ਕਮੀ ਪੈ ਜਾਂਦੀ ਆ, ਡਾਈਜੈਸਟਿਵ ਸਿਸਟਮ ਆ ਜਿਹੜਾ ਖਰਾਬ ਹੋ ਜਾਂਦਾ, ਉਹਨਾਂ ਵਾਸਤੇ ਅਨਮੋਲ ਲਾਈਫ ਦੇ ਇਹ ਪ੍ਰੋਡਕਟ ਆਏ ਆ। ਸੀਰਪ ਆ, ਇੱਕ ਇੱਕ ਚਮਚਾ ਇਹਨਾਂ ਦਾ ਲੈਣਾ ਵਾ। ਜੇ ਤੁਹਾਡਾ ਲੀਵਰ ਸਹੀ ਆ ਤੇ ਬਾਕੀ ਤੁਹਾਡੇ ਖਾਣ ਪੀਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ, ਭੁੱਖ ਨਹੀਂ ਲੱਗਦੀ ਜਾਂ ਕਬਜ਼ ਰਹਿੰਦੀ ਆ ਜਾਂ ਪੇਟ ਦੇ ਵਿੱਚ ਦਰਦ ਰਹਿੰਦਾ ਵਾ, ਤਾਂ ਉਹਨਾਂ ਵਾਸਤੇ ਐਂਜ਼ਾਈਮ ਤੇ ਇਹ ਜਿਹੜਾ ਸੀਰਪ ਆਪਣਾ ਡਾਈਜੈਸਟਿਵ ਸੀਰਪ, ਇਹਨੂੰ ਜ਼ਰੂਰ ਵਰਤਿਓ। ਤੇ ਕਿਸੇ ਵੀ ਤਰ੍ਹਾਂ ਦੀ ਹੋਰ ਆਯੁਰਵੈਦ ਸਰੀਰ ਦੇ ਸੰਬੰਧ ਦੇ ਵਿੱਚ ਸਲਾਹ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੇ ਜੇ ਇਹ ਸੀਰਪ ਆ ਜਿਹੜੇ ਘਰੇ ਮੰਗਾ ਕੇ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਆਪਦਾ ਐਡਰੈਸ ਲਿਖ ਕੇ ਭੇਜੋ, ਤਾਂ ਤੁਹਾਡੇ ਘਰੇ ਇਹ ਪਹੁੰਚਦੇ ਕਰ ਦਿੱਤੇ ਜਾਣਗੇ। ਤੇ ਹੋਰ ਵੀ ਜਿਹੜੇ ਪ੍ਰੋਡਕਟ ਆ ਆਪਣੇ, ਜਿਨ੍ਹਾਂ ਵੀਰਾਂ ਨੇ ਮੰਗਾ ਕੇ ਦੇਖੇ ਆ, ਉਹ ਤਾਂ ਜਾਣਦੇ ਆ ਵੀ ਕਿੰਨੇ ਵਧੀਆ ਰਿਜ਼ਲਟ ਆ। ਤੇ ਹੋਰ ਜੇ ਕੋਈ ਮੰਗਾਉਣਾ ਚਾਹੁੰਦਾ ਹੋਇਆ ਤਾਂ ਵੀ ਆਪਣੇ ਨਾਲ ਜ਼ਰੂਰ ਰਾਬਤਾ ਬਣਾ ਕੇ ਦੇਖਿਓ, ਤਾਂ ਤੁਹਾਨੂੰ ਬਹੁਤ ਵਧੀਆ ਜਿਹੜੀਆਂ ਚੀਜ਼ਾਂ ਵਾ ਉਹੀ ਦਿੱਤੀਆਂ ਜਾਣਗੀਆਂ। ਜਿਵੇਂ weight loss ਵਾਸਤੇ ਆ ਇਹ, ਇਹ weight gain ਵਾਸਤੇ ਆ, weight loss ਵਾਸਤੇ ਵੀ ਦਵਾਈਆਂ ਹੈਗੀਆਂ ਆਪਣੇ ਕੋਲ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ, ਤੇ ਇਹ ਆਯੁਰਵੈਦ ਦੇ ਵਿੱਚ ਆ ਤੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਆ, ਜਿਹਨਾਂ ਨਾਲ weight ਤੁਸੀਂ ਵਧਾ ਵੀ ਸਕਦੇ ਹੋ। ਇਹ ਟੋਟਲ ਕੇਅਰ ਸੀਰਪ ਆ, ਜਿਹਦੇ ਨਾਲ ਤੁਸੀਂ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹੋ, ਬਿਮਾਰੀਆਂ ਤੋਂ ਬਚਾਅ ਰੱਖ ਸਕਦੇ ਹੋ। ਤੇ ਖਾਂਸੀ ਦੇ ਸੀਰਪ ਆ ਇਹ, ਹੁਣ ਕਿਉਂਕਿ ਠੰਡ ਦਾ ਮੌਸਮ ਆਉਂਦਾ ਆ ਤੇ ਉਹਦੇ ਕਰਕੇ ਤੁਹਾਨੂੰ ਇਹਦੀ ਜ਼ਰੂਰਤ ਪਊਗੀ। ਹੁਣ ਸਪੀਰੋਲੀਨਾ, ਇਹਦੀ ਆਪਾਂ ਐਡ ਪਾਉਂਦੇ ਹੀ ਰਹਿੰਦੇ ਆ, ਤੇ ਟੈਬਲੇਟ ਆ, ਇਹਦੇ ਵਿੱਚ ਵੀ ਹਰੇਕ ਤਰ੍ਹਾਂ ਦੀ ਵਿਟਾਮਿਨਸ, ਕਾਰਬੋਹਾਈਡਰੇਟ, ਤੁਸੀਂ ਇਹਨੂੰ ਸਰਚ ਵੀ ਕਰ ਸਕਦੇ ਹੋ ਗੂਗਲ ਤੇ, ਤੁਹਾਨੂੰ ਆਪਦੇ ਆਪ ਹੀ ਰਿਜ਼ਲਟ ਸਾਰੇ ਪਤਾ ਲੱਗ ਜਾਣਗੇ ਸਪੀਰੋਲੀਨਾ ਲਿਖ ਕੇ। ਤੇ ਹੋਰ ਆਪਣੇ ਕੋਲੇ ਤੇਲ ਹੁੰਦੇ ਆ ਅੱਡ ਅੱਡ ਤਰ੍ਹਾਂ ਦੇ, ਜਿਵੇਂ ਜੈਤੂਨ ਦਾ ਤੇਲ ਆ, ਅਲਸੀ ਦਾ ਤੇਲ ਆ, ਅਰੰਡੀ ਦਾ ਤੇਲ ਆ, ਬਦਾਮ ਤੇਲ ਆ, ਨਾਰੀਅਲ ਦਾ ਤੇਲ ਆ, ਮੇਥੀ ਤੇਲ ਆ, ਮੇਥੀ ਦਾ ਵੀ ਤੇਲ ਆਪਣੇ ਕੋਲ ਉਪਲਬਧ ਹੈਗਾ ਵਾ, ਜਾਂ ਧੁੰਨੀ ਚਲਾਉਣ ਵਾਲਾ ਆਇਲ, ਇਹਦੇ ਵੀ ਬਹੁਤ ਫਾਇਦੇ ਆ। ਧੁੰਨੀ ਦੇ ਵਿੱਚ ਦੋ ਦੋ ਬੂੰਦਾਂ ਰਾਤ ਨੂੰ ਪੈਣ ਲੱਗੇ ਲਾਓ ਤਾਂ ਤੁਹਾਨੂੰ ਜਿਹੜੇ ਇਹਦੇ ਬੇਸ਼ੁਮਾਰ ਫਾਇਦੇ ਆ ਉਹ ਮਿਲਣਗੇ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤੀ ਮਿਲਦੀ ਹੈ ਇਹਦੇ 'ਚ। ਤ੍ਰਿਫਲਾ ਚੂਰਨ ਵੀ ਹੈਗਾ ਆਪਣੇ ਕੋਲੇ ਤੇ ਨਾਲ ਸਿਰਪ ਵੀ ਹੈਗਾ ਵਾ। ਇੱਕ ਅੰਮ੍ਰਿਤ ਉਧਾਰ ਪੇਟ ਦੀਆਂ ਸਮੱਸਿਆਵਾਂ ਵਾਸਤੇ, ਆਮਲਾ ਜੂਸ, ਮਲਟੀਬੇਰੀ ਜੂਸ, ਇਹ ਵੀ ਅਨਮੋਲ ਲਾਈਫ ਦਾ ਪ੍ਰੋਡਕਟ ਆ, ਬਹੁਤ ਵਧੀਆ ਪ੍ਰੋਡਕਟ ਹੈ ਇਹ ਵੀ। ਤੇ ਜ਼ਰੂਰ ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਰਾਬਤਾ ਬਣਾ ਕੇ ਦੇਖਿਓ ਤੁਸੀਂ, ਤਾਂ ਤੁਹਾਨੂੰ ਜਿਹੜੀ ਓਰੀਜਨਲ ਚੀਜ਼ਾਂ ਵਾ ਜਾਂ ਜਿਹੜੀਆਂ ਵਧੀਆ ਵਾ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਵਧੀਆ ਦਵਾਈਆਂ ਵਾ, ਜਿਹੜੀਆਂ ਛੇਤੀ ਕਾ ਕੰਮ ਵੀ ਕਰਦੀਆਂ ਵਾ ਅਤੇ ਰੋਗ ਨੂੰ ਜੜ੍ਹੋਂ ਵੀ ਖਤਮ ਕਰਦੀਆਂ ਵਾ, ਉਹ ਵੀ ਤੁਹਾਨੂੰ ਮਿਲਣਗੀਆਂ। ਸੋ ਦਿੱਤੇ ਗਏ ਨੰਬਰ 'ਤੇ ਆਪਦਾ ਮੈਸੇਜ ਕਰ ਦਿਓ ਤੁਸੀਂ, ਤਾਂ ਤੁਹਾਨੂੰ ਜਿਹੜੀ ਇਹ ਕੀਮਤੀ ਜਾਣਕਾਰੀ ਆ ਹੋਰ ਵੀ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੂਗੀ। ਠੀਕ ਆ ਜੀ, ਧੰਨਵਾਦ ਜੀ।